ਬਠਿੰਡਾ, ਮਾਨਸਾ ਤੇ ਫਰੀਦਕੋਟ ਦੇ ਲੋਕਾਂ ਨੇ ਜੇਕਰ ਸ੍ਰੀ darbar sahib ਸਾਹਿਬ ਮੱਥਾ ਟੇਕਣ ਜਾਣਾ ਏ ਤੇ ਰਸਤੇ ਦੇ ਵਿੱਚ ਤਿੰਨ ਟੋਲ ਲੱਗ ਜਾਂਦੇ ਆ। ਤਿੰਨਾਂ ਟੋਲਾਂ ਦਾ ਕੁੱਲ ਖਰਚਾ ਜੇਕਰ ਆਪਾਂ ਗਿਣੀਏ, ਦੋਵਾਂ ਪਾਸਿਆਂ ਦਾ ਆਉਣ ਜਾਣ ਦਾ ਸੱਤ ਸੌ ਤੋਂ ਅੱਠ ਸੌ ਰੁਪਈਆ ਲੱਗਦਾ ਏ। ਅੱਜ ਤੁਹਾਨੂੰ ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਫਰੀਦਕੋਟ ਤੋਂ ਅੱਗੇ ਮੁੱਦਕੀ ਟੱਪ ਕੇ ਕੋਟ ਕਰੋੜ ਕਲਾਂ ਕੋਲੇ ਜਿਹੜਾ toll plaza, ਉਸ ਨੂੰ ਸ਼ਾਰਟਕਟ ਰਸਤੇ ਰਾਹੀਂ ਕਿਸ ਤਰ੍ਹਾਂ ਦੇ ਨਾਲ ਸਿਰਫ ਚਾਰ ਮਿੰਟਾਂ ਦੇ ਵਿੱਚ ਕਲੀਅਰ ਕਰ ਸਕਦੇ ਹੋ, ਤੁਹਾਨੂੰ ਸਾਰਾ ਦੱਸਾਂਗੇ। ਸਿਰਫ ਤੇ ਸਿਰਫ ਚਾਰ ਮਿੰਟ ਲੱਗਦੇ ਆ ਇਸ ਨੂੰ ਜਿਹੜਾ ਜਿਹੜਾ ਸ਼ਾਰਟਕਟ ਰਸਤੇ ਰਾਹੀਂ ਟੋਲ ਤੋਂ ਬਚਣ ਦੇ। ਤੇ ਜੇਕਰ ਤੁਸੀਂ ਇੱਥੇ ਟੋਲ ਕਟਾਉਣੇ ਆ ਤੇ ਤੁਹਾਡਾ ਇੱਕ ਪਾਸੇ ਦਾ ਜਿਹੜਾ ਬਿੱਲ ਆ ਉਹ ਸੱਤਰ ਰੁਪਏ ਬਣੇਗਾ ਤੇ ਆਉਣ ਜਾਣ ਦੇ ਇੱਕ ਸੌ ਚਾਲੀ ਰੁਪਏ ਤੁਸੀਂ ਬਚਾ ਸਕਦੇ ਹੋ। ਤਲਵੰਡੀ ਟੱਪ ਕੇ ਕੋਟ ਕਰੋੜ ਕਲਾਂ ਦੇ ਕੋਲ ਜਦੋਂ ਤੁਸੀਂ ਪਹੁੰਚੋਗੇ ਤੇ ਉੱਥੇ ਐਨ ਫਿਫਟੀ ਫੋਰ ਦੇ ਉੱਤੇ ਹੀ ਇੱਕ ਜਿਹੜਾ ਹੋਟਲ ਬਣਿਆ ਹੋਇਆ ਹੈ ਜਿਸ ਦਾ ਨਾਂ ਹੈ ਸਰਤਾਜ ਹਵੇਲੀ। ਸਰਤਾਜ ਹਵੇਲੀ ਦੀ ਤੁਸੀਂ ਨਿਸ਼ਾਨੀ ਰੱਖਣੀ ਆ। ਸਰਤਾਜ ਹਵੇਲੀ ਦੇ ਬਿਲਕੁਲ ਸਾਹਮਣੇ ਲਿਖਿਆ ਹੋਇਆ ਆਈ ਲਵ ਕੋਟਲਾ। ਇਹ ਬਿਲਕੁਲ ਸੜਕ ਦੇ ਉੱਤੇ ਬਣਿਆ ਹੋਇਆ ਤੇ toll plaza ਇੱਥੋਂ ਸਿਰਫ ਤੇ ਸਿਰਫ ਦੋ ਤਿੰਨ ਸੌ ਮੀਟਰ ਦੂਰ ਹੋਵੇਗਾ। ਇਹ ਜਿਹੜਾ ਸਰਤਾਜ ਹਵੇਲੀ ਆ, ਇੱਥੇ ਕੱਟ ਵੀ ਬਣਿਆ ਹੋਇਆ ਤੇ ਇੱਥੇ ਲਿਖਿਆ ਵੀ ਹੋਇਆ ਆਈ ਲਵ ਕੋਟਲਾ। ਇੱਥੋਂ ਦੀ ਤੁਸੀਂ ਨਿਸ਼ਾਨੀ ਰੱਖਣੀ ਆ। ਇੱਥੇ ਇੱਕ ਲਿੰਕ ਰੋਡ ਆ। ਇੱਥੇ ਤੁਸੀਂ ਸਿਰਫ ਇੱਥੋਂ ਜਿੱਥੇ ਆਈ ਲਵ ਕੋਟਲਾ ਬਣੇ ਲਿਖਿਆ ਹੋਇਆ, ਉੱਥੋਂ ਨਾਲ ਦੀ ਬਿਲਕੁਲ ਨਾਲ ਦੀ ਇੱਕ ਸੜਕ ਜਾਂਦੀ ਹੈ। ਇਹ ਸਿੱਧੀ ਸੜਕ ਤੁਸੀਂ ਜਾਣਾ, ਬਿਲਕੁਲ ਵਧੀਆ। ਤੁਸੀਂ ਵੇਖ ਰਹੇ ਹੋਵੋਗੇ ਕਿ ਇਹ ਸੜਕ ਦੀ ਨਿਸ਼ਾਨੀ ਇਹ ਆ ਵੀ ਇਹਦੇ ਜਿਹੜੇ ਕਿਨਾਰੇ ਆ ਫੁੱਟਪਾਥ ਦੇ ਉੱਤੇ ਜਿਹੜਾ ਕਲਰ ਕੀਤਾ ਹੋਇਆ, ਪਿੰਡ ਵੀ ਬਹੁਤ ਸੋਹਣਾ ਤੇ ਸੜਕ ਬਿਲਕੁਲ ਸਾਫ਼ ਆ। ਨਾਲ ਜਿਹੜਾ ਫੁੱਟਪਾਥ ਆ ਉਹਦੇ ਉੱਤੇ ਵੀ ਜਿਹੜਾ ਇੰਟਰਲੋਕ ਟਾਇਲ ਲੱਗੀ ਹੋਈ ਆ। ਕੋਈ ਜ਼ਿਆਦਾ ਇੱਥੇ ਜਿਹੜਾ ਭੀੜ ਭੜੱਕਾ ਨਹੀਂ ਹੁੰਦਾ। ਇੱਕ ਪਿੰਡ ਵਾਲੇ ਅਜਿਹੇ ਹੁੰਦੇ ਆ ਜਿਹੜੇ ਆਮ ਰਾਹਗੀਰਾਂ ਨੂੰ ਰੋਕਦੇ ਆ ਕਿ ਸਾਡੇ ਪਿੰਡ ਵਿੱਚ ਦੀ ਲੰਘਦੇ ਆ, ਪਰ ਇੱਥੋਂ ਦੇ ਲੋਕਾਂ ਦੀ ਆਪਾਂ ਵੱਡਾ ਦਿਲ ਸਮਝ ਗਏ ਕਿ ਇਹਨਾਂ ਨੇ ਜਿਹੜੀਆਂ ਨਿਸ਼ਾਨੀਆਂ ਵੀ ਬਣਾਈਆਂ ਹੋਈਆਂ ਕਿ ਜੇਕਰ ਕੋਈ ਸਾਡੇ ਪਿੰਡ ਵਿੱਚ ਦੀ ਇੱਥੋਂ ਦੀ ਲੰਘਦਾ ਏ, ਖਾਸ ਕਰਕੇ ਇੱਥੋਂ ਦੀ ਉਹੀ ਸੰਗਤ ਜ਼ਿਆਦੇ ਇਸ ਸੜਕ ਦੇ ਉੱਤੋਂ ਦੀ ਸਫ਼ਰ ਕਰਦੀ ਆ ਕਾਰਾਂ ਦੇ ਵਿੱਚ, ਜਿਨ੍ਹਾਂ ਨੇ ਸ਼੍ਰੀ darbar sahib ਮੱਥਾ ਟੇਕਣ ਜਾਣਾ ਹੁੰਦਾ। ਇਹ ਤੁਸੀਂ ਵੇਖ ਰਹੇ ਹੋ ਕਿ ਕੋਟ ਕਰੋੜ ਕਲਾਂ ਦੇ ਉੱਤੋਂ ਦੀ ਸਿੱਧੀ ਸੜਕ ਆ, ਨੱਕ ਦੀ ਸੇਧ ਨੂੰ ਤੁਸੀਂ ਸਿੱਧਾ ਜਾਣਾ ਹੈ, ਹੋਰ ਪਾਸੇ ਕਿਤੇ ਰਸਤਾ ਵੀ ਨਹੀਂ ਨਿਕਲਦਾ, ਸਿੱਧੇ ਤੁਰੇ ਜਾਣਾ ਹੈ। ਅੱਗੇ ਜਾ ਕੇ ਜਿਵੇਂ ਜਿਵੇਂ ਸੜਕ ਮੁੜੂਗੀ, ਆਹ ਤੁਸੀਂ ਵੇਖ ਰਹੇ ਹੋਵੋਗੇ ਕਿ ਨਾਲ ਦੀ ਨਾਲ ਜਿਹੜੀਆਂ ਚਿੱਟੀ ਪੱਟੀ ਲੱਗੀ ਹੋਈ ਆ ਰਸਤਾ ਦਿਖਾਉਣ ਦੇ ਲਈ, ਖਾਸ ਕਰਕੇ ਪਿੰਡ ਵਾਲਿਆਂ ਦੇ ਉਪਰਾਲੇ ਨਾਲ ਲੱਗਾ ਹੋਇਆ ਕਿ ਜੇਕਰ ਕੋਈ ਇੱਥੋਂ ਦੀ ਬਠਿੰਡੇ, ਮਾਨਸੇ, ਫਰੀਦਕੋਟ ਜਾਂ ਫਿਰ ਅਗਲੇ ਪਿੰਡਾਂ ਦਾ ਲੋਕ ਆਉਂਦੇ ਆ, ਉਹਨਾਂ ਨੂੰ ਪਰੇਸ਼ਾਨੀ ਨਾ ਆਵੇ। ਸਕੂਲ ਦੇ ਕੋਲ ਦੀ ਸਿੱਧਾ ਤੁਸੀਂ ਜਾਣਾ, ਵਧੀਆ ਸਾਫ਼ ਸੜਕ ਆ, ਤੁਸੀਂ ਵੇਖ ਹੀ ਰਹੇ ਹੋਵੋਗੇ ਬਿਲਕੁਲ।
ਜਿਹੜੀਆਂ ਸਾਈਡਾਂ ਦੇ ਉੱਤੇ ਪਿੰਡ ਦੇ ਸਰਪੰਚ ਵੱਲੋਂ ਫੁੱਟਪਾਥ ਦੇ ਉੱਤੇ ਜਿਹੜਾ ਇੰਟਰਲੋਕ ਟਾਇਲ ਲੱਗੀ ਹੋਈ ਆ, ਚੌੜੀ ਸੜਕ ਆ। ਸਿੱਧਾ ਜਾ ਕੇ ਅੱਗੇ ਫੇਰ ਅੱਗੇ ਤੁਸੀਂ ਨਿਸ਼ਾਨੀਆਂ ਵੇਖ ਰਹੀਆਂ ਹੋਵੋਗੇ। ਸਕੂਲ ਦੇ ਕੋਲੋਂ ਫੇਰ ਜਿਹੜਾ ਸੜਕ ਜਿਸ ਜਿੱਧਰ ਨੂੰ ਸੜਕ ਜਾਂਦੀ ਹੈ, ਉਧਰ ਨੂੰ ਹੀ ਤੁਰੇ ਜਾਣਾ। ਸਿੱਧਾ ਜਾ ਕੇ ਪਿੰਡ ਤੋਂ ਬਾਹਰ-ਬਾਹਰ ਇਹ ਕੋਟ ਕਰੋੜ ਕਲਾਂ ਤੋਂ ਬਾਹਰ ਨਿਕਲ ਗਈ ਆ। ਅੱਗੇ ਪਿੰਡ ਆਊਗਾ ਕੋ ਇਹ ਕੋਟ ਕਰੋੜ ਕਲਾਂ ਦੇ ਵਿੱਚੋਂ ਆਪਾਂ ਵਿੱਚ ਵੜੇ ਆ, ਅੱਗੇ ਆਊਗਾ ਕੋਟ ਕਰੋੜ। ਹੁਣ ਸਿੱਧਾ ਜਾਣਾ, ਥੋੜੀ ਜਿਹੀ ਵਾਟ ਦੂਰ ਜਾ ਕੇ ਕੋਟ ਕਰੋੜ ਤੋਂ ਤੁਸੀਂ ਹੁਣ ਜੇ ਪਹੁੰਚ ਚੁੱਕੇ ਆ ਕੋਟ ਕਰੋੜ, ਕੱਲਾ ਕੋਟ ਕਰੋੜ ਪਿੰਡ ਦੇ ਵਿੱਚ। ਇੱਥੇ ਵੀ ਸਾਹਮਣੇ ਸਕੂਲ ਆਊਗਾ। ਜਦੋਂ ਪਿੰਡ ਦੇ ਵਿੱਚ ਐਂਟਰ ਹੋ ਜਾਓਗੇ ਤੇ ਉੱਥੋਂ ਪਿੰਡ ਦੀ ਫਿਰਨੀ ਫਿਰਨੀ ਸਿੱਧੀ ਸੜਕ ਜਾਊਗੀ। ਇਹ ਜਿਹੜੀ ਸੜਕ ਆ, ਇਹ ਵੀ ਬਿਲਕੁਲ ਸਾਫ਼ ਆ, ਕੋਈ ਇਹਦੇ ਤੇ ਖੱਡੇ ਜਾਂ ਫਿਰ ਟੋਏ ਨਹੀਂ ਗੇ। ਜਿਵੇਂ ਤੁਸੀਂ ਵੇਖ ਰਹੇ ਹੋ ਕਿ ਪਿੰਡਾਂ ਦੀਆਂ ਫਿਰਨੀਆਂ ਹੁੰਦੀਆਂ, ਬਿਲਕੁਲ ਸਾਫ਼ ਸੜਕ ਆ। ਇੱਥੇ ਵਿੱਚ ਕੋਟ ਕਰੋੜ ਪਿੰਡ ਦੇ ਵਿੱਚ ਐਂਟਰ ਹੋ ਕੇ ਫਿਰ ਇੱਥੇ ਨਿਸ਼ਾਨੀਆਂ ਲੱਗੀਆਂ ਹੋਈਆਂ। ਇੱਥੇ ਜਾ ਕੇ ਸਿੱਧਾ ਤੁਸੀਂ ਤੁਸੀਂ ਜਾਓਗੇ ਤੇ ਇੱਥੋਂ ਜਿਹੜਾ ਆਪਣੇ ਹੱਥ ਸੱਜੇ ਹੱਥ ਮੁੜ ਕੇ ਪਿੰਡ ਦੀ ਫਿਰਨੀ ਫਿਰਨੀ ਤੇ ਅੱਗੇ ਜਾ ਕੇ ਪਿੰਡ ਬਿਲਕੁਲ ਜਿਹੜਾ ਇਹ ਐਨ ਐਚ ਚੁਰੰਜਾ ਜਿਹੜਾ ਹਾਈਵੇ ਆ, ਉਹਦੇ ਕੰਢੇ ਦੇ ਉੱਤੇ ਇਹ ਜਿਹੜਾ ਪਿੰਡ ਆ। ਇੱਥੋਂ ਸਿੱਧਾ ਜਾ ਕੇ ਇਹ ਛੇ ਜਿਹੜੀ ਸਿੱਧੀ ਸੜਕ ਆ, ਇਹ ਪਿੰਡ ਦੀ ਫਿਰਨੀ ਫਿਰਨੀ ਜਾ ਕੇ ਤੁਸੀਂ ਕੋਟ ਕਰੋੜ ਪਿੰਡ ਦੀ ਫਿਰਨੀ ਫਿਰਨੀ ਜਾ ਕੇ ਅੱਗੇ ਸਾਈਨ ਤੁਹਾਨੂੰ ਦਿਸ ਰਿਹਾ ਹੋਵੇਗਾ। ਇਹ ਸਾਈਨ ਤੋਂ ਤੁਸੀਂ ਫੇਰ ਸੱਜੇ ਮੁੜ ਜਾਣਾ ਤੇ ਬਿਲਕੁਲ ਤੁਹਾਡੇ ਸਿੱਧੇ ਅੱਗੇ ਜਾ ਕੇ toll plaza ਟੱਪ ਕੇ ਤੁਸੀਂ ਹੁਣ ਜਿਹੜਾ ਫੇਰ ਐਨ ਐਚ ਚੁਰੰਜਾ ਦੇ ਉੱਤੇ ਚੜ੍ਹ ਜਾਓਗੇ। ਸਿਰਫ ਇੱਥੋਂ ਕੁਝ ਹੀ ਜਿਹੜਾ ਦੂਰ ਤੇ ਆ ਵੱਡਾ ਗੇਟ ਬਣਿਆ ਹੋਇਆ ਕੋਟ ਕਰੋੜ ਪਿੰਡ ਦਾ ਆ। ਤੁਸੀਂ ਹੁਣ ਇੱਥੇ ਜਾ ਕੇ ਫੇਰ ਜਿਹੜੀ ਐਨ ਐਚ ਚੁਰੰਜਾ ਦੇ ਉੱਤੇ ਜਿਹੜਾ ਚੜ੍ਹ ਗਏ ਆ। ਜੇਕਰ ਤੁਹਾਡੀ ਸਵਿਫਟ ਜਾਂ ਫਿਰ ਹੋਰ ਛੋਟੀ ਗੱਡੀ ਆ, ਇਹ ਵੱਧ ਤੋਂ ਵੱਧ ਦੋ ਤੋਂ ਤਿੰਨ ਕਿਲੋਮੀਟਰ ਦਾ ਜਿਹੜਾ ਫਰਕ ਹੋਊਗਾ। ਤੁਸੀਂ ਵੇਖ ਰਹੇ ਹੋਵੋਗੇ ਕਿ ਐਨ ਐਚ ਚੁਰੰਜਾ ਦੇ ਉੱਤੇ ਆਪਾਂ ਫੇਰ ਆ ਕੇ ਇੱਥੋਂ ਚੜ੍ਹ ਗਏ ਆ ਤੇ ਤੁਹਾਡੇ ਸੱਤਰ ਰੁਪਈਆਂ ਦੀ ਜਿਹੜੀ ਬਚਤ ਆ ਇੱਥੇ ਹੋ ਸਕਦੀ ਆ। ਆ ਐਨ ਐਚ ਚੁਰੰਜਾ ਦੇ ਉੱਤੇ ਹੁਣ ਆਪਾਂ ਫੇਰ ਇੱਥੇ ਆ ਕੇ ਚੜ੍ਹ ਗਏ ਆ ਤੇ ਆ ਹੁਣ ਐਨ ਐਚ ਚੁਰੰਜਾ ਪਿੱਛੇ ਰਹਿ ਗਿਆ toll plaza, ਬਿਲਕੁਲ ਨਾਲ ਦੀ ਕੱਟ ਦਿੰਦੇ ਆ ਇਹ ਪਿੰਡਾਂ ਦੇ ਵਿੱਚੋਂ ਟੋਲ।